Parkash Singh Badal ਤੇ Gurdas Badal ਦੋਵੇਂ ਭਰਾ, ਜਿਨ੍ਹਾਂ ਨੂੰ ਦਾਸ ਤੇ ਪਾਸ਼ ਕਿਹਾ ਜਾਂਦਾ ਸੀ। ਹਰ ਕੋਈ ਦੋਵਾਂ ਦੇ ਪਿਆਰ ਦੀ ਮਿਸਾਲ ਦਿੰਦਾ ਸੀ, ਪਰ ਸਿਆਸਤ ਨੇ ਦੋਵਾਂ ਭਰਾਵਾਂ ਨੂੰ ਇੱਕ ਦੂਜੇ ਤੋਂ ਵੱਖ ਕਰਕੇ ਰੱਖ ਦਿੱਤਾ। ਬੀਤੇ ਦਿਨੀ ਸ਼੍ਰੋਮਣੀ Akali Dal ਦੇ ਸਰਪ੍ਰਸਤ ਆਪਣੇ ਛੋਟੇ ਭਰਾ Gurdas Badal ਨੂੰ ਯਾਦ ਕਰਕੇ ਭਾਵੁਕ ਹੋ ਗਏ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਸਾਰਾ ਪੁਆੜਾ ਹੀ ਸਿਆਸਤ ਦਾ ਪਾਇਆ ਹੋਇਆ ਹੈ ਤੇ ਜੇਕਰ ਕਿਧਰੇ ਸਿਆਸਤ ਨਾ ਹੁੰਦੀ ਤਾਂ ਆਪਾਂ ਦੋਵੇਂ ਵੀ ਨਾ ਲੜਦੇ।
ਇਹ ਸਿਰਫ ਹਰ ਇੱਕ ਫਿਰ ਤਾਂ ਮੈਂ ਬਣ ਜਾ, ਮੈਂ ਬਣ ਜਾ ਫਿਰ।
ਮਤਲਬ ਰਾਜਨੀਤੀ ਨੈਗੇਟਿਵ ਹੈ sir, it means, can we say so?
ਉਹ ਪਤਾ ਨਹੀਂ ਕੀ ਲਿਖੋਗੇ ਤੁਸੀਂ ਕੱਲ੍ਹ ਨੂੰ।
ਨਹੀਂ, ਜੋ ਤੁਸੀਂ ਕਹੋਗੇ ਉਸ ਤੋਂ ਇਲਾਵਾ ਨਹੀਂ ਲਿਖਾਂਗੇ।
ਮੇਰਾ ਮਤਲਬ ਨੈਗੇਟਿਵ ਨਹੀਂ, ਕਈ ਗੱਲਾਂ ਇਹ ਜਿਹੀਆਂ ਫਰਕ ਪਾ ਦਿੰਦੀਆਂ।
ਇਸ ਦੌਰਾਨ ਪ੍ਰਕਾਸ਼ ਸਿੰਘ ਬਾਦਲ ਨੇ ਹਰਿਆਣਾ ਦੇ ਚੌਟਾਲਾ ਪਰਿਵਾਰ ਤੇ ਉੱਤਰ ਪ੍ਰਦੇਸ਼ ਤੋਂ ਅਖਿਲੇਸ਼ ਮੁਲਾਇਮ ਦੀ ਵੀ ਉਦਾਹਰਣ ਪੇਸ਼ ਕੀਤੀ। ਉਹਨਾਂ ਕਿਹਾ ਕਿ ਸਿਆਸਤ ਅੱਗੇ ਕਈ ਵਾਰ ਖੂਨੀ ਰਿਸ਼ਤੇ ਇੰਨੇ ਛੋਟੇ ਹੋ ਜਾਂਦੇ ਨੇ ਕਿ ਸੱਤਾ ਅੱਗੇ ਹੋਰ ਕੁਝ ਵਿਖਾਈ ਨਹੀਂ ਦਿੰਦਾ। ਜ਼ਿਕਰਯੋਗ ਹੈ ਕਿ ਜਦੋਂ ਮਨਪ੍ਰੀਤ ਬਾਦਲ ਨੇ Akali Dal ਤੋਂ ਵੱਖ ਹੋ ਕੇ ਆਪਣੀ ਪਾਰਟੀ ਪੀਪੀਪੀ ਬਣਾਈ ਤਾਂ ਵਿਛੋੜੇ ਦਾ ਸੇਕ ਦੋਵਾਂ ਭਰਾਵਾਂ ਨੂੰ ਵੀ ਝੱਲਣਾ ਪਿਆ। ਪਰ ਅੱਜ ਵੀ ਕੋਈ ਬਿਮਾਰ ਹੁੰਦਾ ਹੈ ਤਾਂ ਦੋਵੇਂ ਇੱਕ ਦੂਜੇ ਦਾ ਹਾਲ ਜ਼ਰੂਰ ਪੁੱਛਦੇ ਨੇ। ਪੰਚਾਇਤੀ ਚੋਣਾਂ ਹੋਈਆਂ ਤਾਂ ਪੋਲਿੰਗ ਬੂਥ ਤੇ ਚਾਚਾ Gurdas Badal ਨੂੰ ਵੇਖਦੇ ਸਾਰ ਹੀ ਸੁਖਬੀਰ ਬਾਦਲ ਤੇ harsimrat KAur badal ਨੇ ਪੈਰ ਛੂਹ ਕੇ ਉਹਨਾਂ ਦਾ ਆਸ਼ੀਰਵਾਦ ਲਿਆ। ਪਰ ਸਿਆਸਤ ਦਾ ਨਸ਼ਾ ਹੀ ਅਜਿਹਾ ਹੈ ਕਿ ਇਸ ਨੂੰ ਪਾਉਣ ਲਈ ਵੱਡੀ ਕੀਮਤ ਤਾਂ ਚੁਕਾਉਣੀ ਪੈਂਦੀ ਹੈ ਤੇ ਉਹ ਕੀਮਤ ਪ੍ਰਕਾਸ਼ ਸਿੰਘ ਬਾਦਲ ਨੇ ਵੀ ਚੁਕਾਈ। ਜਾਨ ਤੋਂ ਵੱਧ ਪਿਆਰੇ ਛੋਟੇ ਭਰਾ ਤੋਂ ਵੱਖ ਹੋਣ ਦਾ ਦਰਦ ਕਿਤੇ ਨਾ ਕਿਤੇ ਅੱਜ ਵੀ ਉਹਨਾਂ ਨੂੰ ਅੰਦਰੋਂ ਤੋੜ ਕੇ ਰੱਖ ਦਿੰਦਾ ਹੈ। Bureau report, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।